आप देख रहे हो Punjab Aaj news. आज पहुंचे हैं अमृतसर में, जहां पर डॉक्टर कश्मीर सिंह जी खुंडा, ਹਾਸ਼ੀਆ ਲੋਕ ਦਲ का प्रधान, उनके द्वारा तीन सौ पचासवां श्री गुरु तेग बहादुर जी, उनके साथ शहीद हुए सिंघों और सिख कौम महान जरनैल अमर शहीद बाबा जीवन सिंह जी, भाई जैता जी ਨੂੰ ਰੰਘਰੇਟੇ ਗੁਰੂ ਕੇ ਬੇਟੇ ਦਾ ਖਿਤਾਬ मिलने के तिहाड़े को समर्पित किया गया। आओ दिखाते हैं यहाँ की लाइव तस्वीरें।
ਸਿਰ ਤੇ ਚੜ੍ਹਿਆ ਪੇਸ਼ਵਾ ਦਾ ਦਰਜਾ ਮੋੜ ਦਿੱਤਾ। ਇੱਕ ਸ਼ੇਰ ਨੇ ਹਰੀ ਚਾਰ ਦਾ ਜਿਗਰ ਮਰੋੜ ਦਿੱਤਾ। ਨਾ ਮੋੜ ਦਿੱਤਾ। ਇੱਕ ਨਾ ਉੱਪਰ ਕਦੇ ਵੀ ਲੱਗਣੀ, ਜੋ ਨਾ ਕਦੇ ਵੀ ਲੱਗਣੀ, ਐਸੀ ਭਾਜਣਾ ਨੇ। ਬਾਬਾ ਜੀਵਨ ਸਿੰਘ ਨੇ
ਸਮਾਜ ਮੋਰਚਾ ਜਿੰਦਾਬਾਦ।
ਹਰਰਾਜ ਸਿੰਘ ਸੰਧੂ ਪੱਤਰਕਾਰ ਸਾਹਿਬ, ਹਰਰਾਜ ਸਿੰਘ ਸੰਧੂ ਪੱਤਰਕਾਰ ਸਾਹਿਬ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡਾਕਟਰ ਜਸਵੀਰ ਸਿੰਘ ਖੁੱਡਾ ਜੀ, ਮੁਖਤਾਰ ਟੀਮਾ ਦੋ ਨੇ, ਮੁਖਤਾਰ ਟੀਮਾ ਦੇ ਜਸਵੀਰ ਸਿੰਘ ਖੁੱਡਾ ਜੀ, ਖੁੱਡਾ ਸਾਹਿਬ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ੇਸ਼ ਪ੍ਰੋਗਰਾਮ ਰੱਖਿਆ ਸੀਗਾ, ਸਮਾਗਮ ਰੱਖਿਆ ਸੀਗਾ, ਉਹਦਾ ਸੰਬੰਧ ਤਾਂ ਹੈ ਧਾਰਮਿਕਤਾ ਦੇ ਨਾਲ, ਕਿਉਂਕਿ ਪਿਛਲੇ ਸਾਢੇ ਤਿੰਨ ਸੌ ਸਾਲ ਦੇ ਵਿੱਚ ਇਹ ਪਹਿਲੀ ਵਾਰੀ ਰੰਘਰੇਟੇ ਗੁਰੂ ਕੇ ਬੇਟੇ ਖਿਤਾਬ ਜੋ ਮਿਲਿਆ ਹੈ, ਜਿਸ ਤੇ ਅਸੀਂ ਗਰਵ ਕਰਦੇ ਹਾਂ, ਜਿਸ ਤੇ ਰੰਘਰੇਟਾ ਸਮਾਜ, ਮਜ਼੍ਹਬੀ ਸਿੱਖ ਭਾਈਚਾਰਾ ਜਾਂ ਦਲਿਤ ਸਮਾਜ, ਜਿਸ ਤੇ ਇਸ ਗੱਲ ਤੋਂ, ਇਸ ਗੱਲ ਨੂੰ ਲੈ ਕੇ ਕਿ ਸਿਰਫ ਅਸੀਂ ਹਾਂ, ਅਸੀਂ ਉਹ ਹਾਂ ਜਿਨ੍ਹਾਂ ਨੂੰ ਗੁਰੂ ਨੇ ਆਪਣੇ ਬੇਟੇ ਬਣਾਇਆ ਸੀ। ਸੋ ਉਸ ਦਿਨ ਨੂੰ, ਉਸ ਖਿਤਾਬ ਨੂੰ ਅੱਜ ਤੱਕ ਪਿਛਲੇ ਸਾਢੇ ਤਿੰਨ ਸੌ ਸਾਲ ਦੇ ਵਿੱਚ ਕਦੀ ਯਾਦ ਨਹੀਂ ਕੀਤਾ ਗਿਆ। ਸੋ ਸਾਨੂੰ ਇਹ ਲੱਗਿਆ ਕਿ ਸਾਢੇ ਤਿੰਨ ਸੌ ਸਾਲ ਹੈ ਜੋ ਖਿਤਾਬ ਮਿਲਿਆ ਹੈ ਰੰਘਰੇਟੇ ਸਿੱਖਾਂ ਨੂੰ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ, ਨਾਲ ਉਹਨਾਂ ਦੇ ਸਿੱਖਾਂ ਦੀ ਸ਼ਹੀਦੀ ਹੁੰਦੀ ਹੈ, ਪਰ ਇਹ ਜਿਹੜਾ ਖਿਤਾਬ ਬੜਾ ਇਹ ਸਾਢੇ ਤਿੰਨ ਸੌ ਸਾਲ ਹੈ, ਇਸ ਨੂੰ ਕਦੇ ਵੀ ਨਾ ਤੇ ਪੰਜਾਹ ਸਾਲ ਬਾਅਦ, ਨਾ ਸੌ ਸਾਲ ਬਾਅਦ, ਨਾ ਦੋ ਸੌ ਸਾਲ ਬਾਅਦ, ਨਾ ਤਿੰਨ ਸੌ ਸਾਲ ਬਾਅਦ। ਤੇ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਕਿ ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ ਇਹ ਦਿਵਸ ਨੂੰ ਮਨਾਉਣ ਦਾ ਯਤਨ ਕੀਤਾ ਗਿਆ। ਸੋ ਇਹਦੇ ਵਾਸਤੇ ਮੇਰੇ ਸਾਥੀਆਂ ਨੇ ਮੇਰੇ ਨਾਲ ਖੜੇ ਨੇ, ਬਹੁਤ ਮਿਹਨਤ ਕੀਤੀ। ਇਸ ਦਾ ਮੁੱਖ ਮਕਸਦ ਇਹ ਸਿਰਫ ਤੇ ਸਿਰਫ ਇਸ ਨੂੰ ਯਾਦ ਕਰਨਾ ਨਹੀਂ ਹੈ, ਬਲਕਿ ਉਸ ਵਰਗ ਦੀ ਗੱਲ ਕਰਨਾ ਹੈ, ਉਸ ਵਰਗ ਦੇ ਦੁੱਖਾਂ ਤਕਲੀਫਾਂ ਨੂੰ ਸਾਹਮਣੇ ਲਿਆਉਣਾ ਹੈ, ਉਸ ਵਰਗ ਦੇ ਲੋਕਾਂ ਦੀ ਜਿਹੜੀਆਂ ਮੁਸ਼ਕਲਾਤਾਂ ਨੇ, ਉਹਨਾਂ ਦਾ ਆਰਥਿਕ ਸ਼ੋਸ਼ਣ ਆ, ਸਮਾਜਿਕ ਸ਼ੋਸ਼ਣ ਆ, ਉਹਨਾਂ ਦਾ ਧਾਰਮਿਕ ਸ਼ੋਸ਼ਣ ਆ, ਉਹ ਹਰ ਥਾਂ ਤੇ ਜਿਹੜੇ ਪਿੱਛੇ ਹਾਸ਼ੀਏ ਤੋਂ ਪਿੱਛੇ ਧੱਕੇ ਹੋਏ ਨੇ। ਸੋ ਸਦੀਆਂ ਤੋਂ ਉਹ ਜਿਹੜੇ ਧੱਕੇ ਹੋਏ ਲੋਕ ਨੇ ਹਾਸ਼ੀਏ ਤੋਂ, ਉਹਨਾਂ ਲੋਕਾਂ ਨੂੰ ਇਕੱਤਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਲੋਕਾਂ ਨੂੰ ਅਸੀਂ ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੀਲਾ ਤੀਲਾ ਹੋਏ ਲੋਕਾਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਨੂੰ ਲੱਗਦਾ ਹੈ ਕਿ ਅੱਜ ਦੇ ਸਮਾਗਮ ਦੇ ਵਿੱਚ ਜੋ ਸਾਡਾ ਯਤਨ ਸੀਗਾ, ਉਸ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਆਪਾਂ ਕਹਿ ਲਓ ਵੀ ਆਪਾਂ ਸਫਲ ਹੋਏ ਹਾਂ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਇਸ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਹੋਰ ਯਤਨ ਕਰਾਂਗੇ ਕਿ ਅਸੀਂ ਜਿਹੜਾ ਦਲਿਤ ਭਾਈਚਾਰਾ ਹੈ, ਪਿੰਡਾਂ ਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰਾ ਹੈ, ਜਾਂ ਬਾਕੀ ਜਿਹੜਾ ਸਾਡਾ ਸ਼ੋਸ਼ਿਤ ਸਮਾਜ ਹੈ, ਉਸ ਨੂੰ ਅਸੀਂ ਆਰਥਿਕ ਤੌਰ ਤੇ ਸਾਧਨ ਸੰਪੰਨ ਕਰਨ ਵਾਸਤੇ ਜੋ ਨੀਤੀ ਅਖਤਿਆਰ ਕੀਤੀ ਹੈ, ਉਹਦੇ ਤੋਂ ਇਲਾਵਾ ਜੋ ਐਜੂਕੇਸ਼ਨ ਵਾਸਤੇ ਜੋ ਨੀਤੀ ਅਖਤਿਆਰ ਕੀਤੀ ਹੈ, ਕਿਉਂਕਿ ਜੇ ਐਜੂਕੇਸ਼ਨ ਦੀ ਅਸੀਂ ਗੱਲ ਤੇ ਕਰਦੇ ਹਾਂ, ਪਰ ਐਜੂਕੇਸ਼ਨ ਲੈਣ ਵਾਸਤੇ ਸਾਧਨ ਤਰੀਕੇ ਕਿਹੜੇ ਨੇ, ਉਹ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੇ। ਕਿਉਂਕਿ ਜਿਹੜੇ ਸਾਧਨ ਤੇ ਜਿਹੜੇ ਤਰੀਕੇ ਇਸ ਵੇਲੇ ਸਰਕਾਰਾਂ ਵੱਲੋਂ ਦਿੱਤੇ ਗਏ ਨੇ, ਉਸ ਨੂੰ ਫ੍ਰੀ ਦੇ ਨਾਮ ਤੇ ਦਿੱਤਾ ਗਿਆ ਹੈ, ਪਰ ਉਹ ਸਾਡੇ ਲੋਕਾਂ ਦੇ ਕੰਮ ਨਹੀਂ ਆ ਰਹੇ। ਕਾਰਨ ਇਸ ਦਾ ਮੈਂ ਤੁਹਾਨੂੰ ਦੋ ਪਿੰਡਾਂ ਦੀ ਉਦਾਹਰਣ ਦੇ ਕੇ ਸਮਝਾ ਦਿੰਦਾ ਕਿ ਇੱਥੋਂ ਰਾਣੀਆਂ ਪਿੰਡ ਹੈ, ਇੱਥੋਂ ਦੌਕੇ ਪਿੰਡ ਹੈ, ਜਿਹੜੇ ਬਿਲਕੁਲ ਤਾਰਾਂ ਦੇ ਨਾਲ ਨੇ, ਤਾਰਾਂ ਦੇ ਵਿਚਕਾਰ ਨੇ, ਬਿਲਕੁਲ ਅਹ ਕਹਿ ਲਓ ਵੀ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ ਉਹਦੇ ਨਾਲ ਨੇ। ਪਰ ਉੱਥੇ ਜਿਹੜੇ ਸਾਡੇ ਲੋਕਾਂ ਦੀ, ਸਾਡੇ ਜਿਹੜੇ ਭਾਈਚਾਰਿਆਂ ਦੀ ਜਿਹੜੇ ਖੇਤ ਮਜ਼ਦੂਰ ਨੇ, ਇਸ ਵੇਲੇ ਖੇਤੀ ਮਜ਼ਦੂਰੀ ਕਰ ਰਹੇ ਨੇ, ਉਹਨਾਂ ਦੀ ਦਿਹਾੜੀ ਤਿੰਨ ਸੌ ਤੋਂ ਲੈ ਕੇ ਤੇ ਪੰਜ ਸੌ ਰੁਪਈਆ ਤੱਕ, ਜਿਹਦੇ ਵਿੱਚੋਂ ਮਰ ਕੇ ਕਿਸੇ ਦੀਆਂ ਦਸ ਦਿਹਾੜੀਆਂ ਲੱਗਦੀਆਂ। ਤੇ ਜੇ ਕਹਿ ਲਈਏ ਨਰੇਗਾ ਵਾਲਿਆਂ ਦੀ, ਨਰੇਗਾ ਵਾਲਿਆਂ ਨੂੰ ਸੌ ਦਿਨ ਦਾ ਕੰਮ ਮਿਲਦਾ ਤੇ ਦੋ ਸੌ ਬਾਈ, ਤਿੰਨ ਸੌ ਬਾਈ ਰੁਪਈਏ ਪਹਿਲਾਂ ਦਿਹਾੜੀ ਸੀ, ਜਿਹਨੂੰ ਵਧਾ ਕੇ ਕੀਤਾ ਗਿਆ ਹੁਣ ਤਿੰਨ ਸੌ ਚੁਤਾਲੀ, ਤੇ ਉਹਦੇ ਵਿੱਚੋਂ ਸੌ ਦਿਨ ਦੇ ਵਿੱਚੋਂ ਇਹ ਮਰ ਕੇ ਦੋ ਮਹੀਨੇ ਕਿਸੇ ਦਾ ਕੰਮ ਲੱਗੇ, ਅਜਿਹਾ ਵੀ ਨਹੀਂ ਹੈ। ਅਜਿਹਾ ਮੈਂ ਸਾਰਾ ਕੁਝ ਪਿੰਡਾਂ ਦੇ ਵਿੱਚ ਜਾ ਕੇ ਵੇਖਿਆ। ਤੀਸਰੀ ਜਿਹੜੀ ਸਭ ਤੋਂ ਘਾਤਕ ਗੱਲ, ਜਿਹੜੀ ਇੱਕ ਸੌ ਪੱਚੀ ਦੇ ਕਰੀਬ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਡਾਟਾ ਇਕੱਠਾ ਕੀਤਾ, ਉਹ ਡਾਟਾ ਜਿਹੜਾ ਸਾਨੂੰ ਬੜਾ ਡਰਾਉਣ ਵਾਲਾ ਹੈ। ਉਸ ਤੋਂ ਸਾਨੂੰ ਇਸ ਗੱਲ ਦੀ ਸਮਝ ਲੱਗਦੀ ਹੈ ਕਿ ਜਿਸ ਢੰਗ ਦੇ ਨਾਲ ਬੇਸ਼ੱਕ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਗਿਆ, ਧੰਨਵਾਦ ਕਰਦੇ ਹਾਂ ਵੀ ਸ਼ੁਰੂ ਕੀਤਾ ਗਿਆ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਅਸੀਂ ਗਏ ਹਾਂ, ਤੇਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਤੱਕ ਦੀ ਉਮਰ ਦੇ ਜਿਹੜੇ ਉਹ ਦਲਿਤਾਂ ਦੀ ਮੈਂ ਸਿਰਫ ਅਜੇ ਗੱਲ ਕਰ ਰਿਹਾ, ਬਾਕੀ ਵੀ ਥੋੜੇ ਬਹੁਤੇ ਹੋ ਸਕਦੇ ਨੇ, ਪਰ ਮੋਸਟਲੀ ਇਹਦੇ ਵਿੱਚੋਂ ਦਲਿਤ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਅਸੀਂ ਗਏ ਹਾਂ, ਮਜ਼੍ਹਬੀ ਸਿੱਖ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਤੇਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਤੱਕ ਦੀ ਹਰ ਪਿੰਡ ਦੇ ਵਿੱਚ ਦਸ ਤੋਂ ਲੈ ਕੇ ਕਹਿ ਲਓ ਵੀ ਸੌ ਪਲੱਸ ਹੋ ਜਾਂਦਾ, ਜਿਹੜੇ ਟੀਕੇ ਲਾਉਂਦੇ ਨੇ, ਜਿਹੜੇ ਗੋਲੀਆਂ ਖਾਂਦੇ ਨੇ, ਜਿਹੜਾ ਚਿੱਟਾ ਸਮੈਕ ਦੀ ਜਿਹੜੀ ਪੀਂਦੇ ਨੇ, ਉਹਨਾਂ ਲੋਕਾਂ ਦੀ ਮੈਂ ਗੱਲ ਕਰ ਰਿਹਾ। ਤੇ ਉਹ ਲੋਕ ਜਿਹੜੇ ਨੇ, ਸਾਨੂੰ ਇਹ ਵੀ ਖਤਰਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਧੀਆਂ ਵਿਆਹੁਣ ਵਾਸਤੇ ਸਾਨੂੰ ਵਰ ਜਿਹੜੇ ਉਹ ਨਹੀਂ ਲੱਭਣੇ। ਕਾਰਨ ਪਿਛਲੇ ਸਮੇਂ ਦੇ ਦੌਰਾਨ ਇੱਕ ਪਿੰਡ ਦੀ ਐਗਜ਼ਾਮਪਲ ਆ ਗਈ ਕਿ ਉਸ ਪਿੰਡ ਦੇ ਵਿੱਚ ਜਿਹੜੇ ਕੁਆਰੇ ਲੋਕ, ਜਿਹੜੇ ਮੁੰਡੇ ਸੀਗੇ, ਤਕਰੀਬਨ ਪੰਦਰਾਂ ਤੋਂ ਸੋਲਾਂ ਮੁੰਡੇ ਕੁਆਰੇ ਜਿਨ੍ਹਾਂ ਦੀ ਡੈਥ ਹੋ ਗਈ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਨਸ਼ੇ ਦੀ ਜਿਹੜੀ ਲੱਗੀ ਹੋਈ ਹੈ, ਕਿੱਥੇ ਅਸੀਂ ਗੱਲ ਕਰਦੇ ਹਾਂ ਵੀ ਆਪਾਂ ਐਜੂਕੇਸ਼ਨ ਦਿਵਾਉਣੀ ਆ, ਕਿੱਥੇ ਗੱਲ ਕਰਦੇ ਆ ਵੀ ਆਪਾਂ ਆਪਣੇ ਲੋਕਾਂ ਨੂੰ ਸਾਧਨ ਸੰਪੰਨ ਬਣਾਉਣਾ, ਪਰ ਬਣਾਵਾਂਗੇ ਕਿਹਨਾਂ ਨੂੰ? ਜਿਹੜੇ ਰਹਿਣਗੇ ਉਹਨਾਂ ਨੂੰ ਬਣਾਵਾਂਗੇ ਨਾ। ਤੇ ਜਿਹੜੇ ਜਿਹੜੇ ਕਹਿ ਲਓ ਵੀ ਸਾਡਾ ਸਮਾਜ ਹੀ ਇੰਨਾ ਕਮਜ਼ੋਰ ਹੋ ਰਿਹਾ, ਉਸ ਨੂੰ ਨਸ਼ਿਆਂ ਦੇ ਵਿੱਚ ਲਾ ਕੇ ਇਹ ਜਿਹੜਾ ਡੋਬਣ ਦਾ ਜਿਹੜਾ ਉਹ ਜਿਹੜਾ ਅੱਜ ਦਿਨ ਦਿਵਸ ਮਨਾਇਆ ਹੈ ਕਿ ਅਸੀਂ ਮਾਣ ਕਰਦੇ ਹਾਂ ਰੰਘਰੇਟੇ ਗੁਰੂ ਕੇ ਬੇਟੇ ਵਾਲੀ, ਤੇ ਫਿਰ ਉਹ ਕਿੱਥੋਂ ਲਿਆਵਾਂਗੇ? ਸਾਡੇ ਵਾਸਤੇ ਜਿਹੜਾ ਦੁੱਖ ਇਸ ਗੱਲ ਦਾ ਹੈ, ਚਿੰਤਾ ਇਸ ਗੱਲ ਦੀ ਹੈ। ਸੋ ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਾਸਤੇ ਸੰਯੁਕਤ ਦਲਿਤ ਮੋਰਚੇ ਦੇ ਨਾਲ, ਜਥੇਬੰਦੀਆਂ ਦੇ ਨਾਲ ਮਿਲ ਕੇ ਤੇ ਆਪਣੇ ਵੱਲੋਂ ਜਿੰਨੇ ਅਸੀਂ ਹਾਸ਼ੀਆ ਲੋਕ ਦਲ ਦੇ ਲੋਕ ਕੋਸ਼ਿਸ਼ ਕਰ ਸਕਦੇ ਹਾਂ, ਉਸ ਕੋਸ਼ਿਸ਼ ਸਦਕਾ ਅਸੀਂ ਇਹਨਾਂ ਜਿਹੜੀਆਂ ਉਲਝਣਾਂ ਦੇ ਵਿੱਚ ਫਸ ਗਏ ਹਾਂ, ਜਿਸ ਦਲਦਲ ਦੇ ਵਿੱਚ ਅਸੀਂ ਧੱਸੇ ਜਾ ਰਹੇ ਹਾਂ, ਉਹ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਅਸੀਂ ਮੈਕਸੀਮਮ ਕੋਸ਼ਿਸ਼ ਕਰਾਂਗੇ। ਤੇ ਇਹ ਜਿਹੜੀ ਡਿਮਾਂਡ ਹੈ ਸਾਡੀ ਤੇ ਇਹ ਜਿਹੜੀ ਕਹਿ ਲਓ ਵੀ ਸਾਡਾ ਜਿਹੜੀ ਲੋੜ ਹੈ ਕਿ ਹਰ ਜਿਹੜਾ ਵਿਦਿਆਰਥੀ ਹੈ ਉਹ ਜਿੰਨਾ ਵੀ ਪੜ੍ਹਨਾ ਚਾਹੁੰਦਾ, ਉਹ ਪੀ ਐਚ ਡੀ ਕਰਨੀ ਚਾਹੁੰਦਾ, ਪ੍ਰੋਫੈਸਰ ਬਣਨਾ ਚਾਹੁੰਦਾ, ਡਾਕਟਰ ਬਣਨਾ ਚਾਹੁੰਦਾ, ਇੰਜੀਨੀਅਰ ਬਣਨਾ ਚਾਹੁੰਦਾ, ਤੇ ਸਾਡੇ ਤੇ ਪਿੰਡਾਂ ਵਾਲੇ ਜਿਹੜੇ ਮੈਕਸੀਮਮ ਕੁਆਲੀਫਿਕੇਸ਼ਨ ਉਹਨਾਂ ਦੀ ਪਲੱਸ ਟੂ ਆ, ਤੇ ਪਲੱਸ ਟੂ ਤੋਂ ਬਾਅਦ ਫਿਰ ਵਿਚਾਰੇ ਕਿੱਧਰ ਜਾਣ? ਕਾਰਨ ਇਹ ਹੈ ਕਿ ਉਹਨਾਂ ਦੀ ਆਰਥਿਕਤਾ ਇਹ ਅਲਾਉ ਹੀ ਨਹੀਂ ਕਰਦੀ ਕਿ ਉਹ ਆਣ ਕੇ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ, ਮੈਂ ਦੋ ਪਿੰਡਾਂ ਦੀ ਉਦਾਹਰਨ ਨੂੰ ਸਾਹਮਣੇ ਰੱਖ ਕੇ ਗੱਲ ਕਰ ਰਿਹਾ ਕਿ ਉਹ ਅਲਾਉ ਨਹੀਂ ਉਹਨਾਂ ਦੀ ਆਰਥਿਕਤਾ ਕਰਦੀ, ਪੇਰੈਂਟਸ ਅਲਾਉ ਹੀ ਨਹੀਂ ਕਰਦੇ ਕਿ ਉਹ ਦੋ ਢਾਈ ਸੌ ਰੁਪਈਆ ਨਿੱਤ ਖਰਚ ਕੇ ਇੱਥੋਂ ਤੱਕ ਆ ਸਕਣ, ਕਿਉਂਕਿ ਤਿੰਨ ਸੌ ਬਾਈ ਰੁਪਈਏ ਜੇ ਸਾਲ ਦੇ ਵਿੱਚ ਜਿਹੜਾ ਪਰਿਵਾਰ ਇਸੇ ਤੇ ਹੀ ਕਹਿ ਲਓ ਗੁਜ਼ਰ ਗੁਜ਼ਾਰਾ ਕਰਦਾ, ਉਹ ਕਿਵੇਂ ਪੜ੍ਹ ਕਿਵੇਂ ਪੜ੍ਹਾ ਲੂਗਾ ਬਈ?
ਹੁਣ ਇਹ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਤੁਹਾਡਾ ਜਿਹੜਾ ਦਲ ਹੈ, ਉਹਦੀਆਂ ਨੀਤੀਆਂ ਕੀ ਰਹਿਣਗੀਆਂ?
ਸਾਡੀਆਂ ਨੀਤੀਆਂ ਹੁਣ ਇਹੀ ਨੇ ਕਿ ਅਸੀਂ ਲੋਕ ਲਾਮਬੰਦੀ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਸਾਨੂੰ ਨਹੀਂ ਲੱਗਦਾ ਵੀ ਸਰਕਾਰਾਂ ਬੇਸ਼ੱਕ ਜੋ ਮਰਜ਼ੀ ਕਹੀ ਜਾਣ, ਕਰੀ ਜਾਣ, ਪਰ ਉਸ ਦੀ ਜਿਹੜੀ ਆ ਸਾਰਥਿਕਤਾ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ। ਕਿਸੇ ਦੇ ਘਰ ਢਾਹ ਦੇਣ ਦੇ ਨਾਲ ਕਿ ਜਿਹੜਾ ਗਰੀਬ ਲੋਕ ਜਿਹੜੇ ਨਸ਼ੇ ਕਰ ਰਹੇ ਨੇ, ਜਿਹੜੇ ਦਲਦਲ ਦੇ ਵਿੱਚ ਧੱਸੇ ਹੋਏ ਨੇ, ਕਿ ਉਹ ਨਿਕਲ ਜਾਣਗੇ? ਸਾਨੂੰ ਤੇ ਇਹ ਨਜ਼ਰ ਨਹੀਂ ਆਉਂਦਾ। ਲੋੜ ਇਹ ਹੈ ਕਿ ਉਹ ਜਿਹੜੇ ਬੱਚੇ, ਉਹ ਜਿਹੜੇ ਨੌਜਵਾਨ, ਉਹ ਜਿਹੜੇ ਇਸ ਦਲਦਲ ਦੇ ਵਿੱਚ ਧੱਸੇ ਹੋਏ ਨੇ, ਉਹਨਾਂ ਨੂੰ ਕਿਵੇਂ ਕੱਢਣਾ।
ਤੇ ਨਾਲ ਜਿਹੜੀ ਨਵੀਂ ਪੀੜ੍ਹੀ ਹੈ ਕਿਤੇ ਉਹ ਫਿਰ ਉਹਦੇ ਵਿੱਚ ਨਾ ਆ ਜਾਵੇ, ਅਸੀਂ ਉਹਨਾਂ ਵੱਲ ਵੀ ਧਿਆਨ ਦੇ ਰਹੇ ਹਾਂ। ਇਹ ਸਾਡੀ ਹਾਸ਼ੀਆ ਲੋਕ ਦਲ ਤੇ ਸੰਯੁਕਤ ਦਲਿਤ ਮੋਰਚੇ ਵੱਲੋਂ ਇਹ ਮੈਕਸੀਮਮ ਕੋਸ਼ਿਸ਼ ਰਹੂਗੀ ਵੀ ਇਹਦੇ ਵਿੱਚੋਂ ਕੱਢਣ ਵਾਸਤੇ ਆਪਾਂ ਜਿਹੜੀਆਂ ਨੀਤੀਆਂ ਜਿਹੜੀਆਂ ਬੈਠ ਕੇ ਘੜੀਏ। ਇਹਦੇ ਵਾਸਤੇ ਹੀ ਜਿਹੜੇ ਉਨੱਤੀ ਤਰੀਕ ਦੀ ਲੁਧਿਆਣੇ ਦੀ ਮੀਟਿੰਗ ਰੱਖੀ ਗਈ ਆ, ਉਹਦੇ ਵਿੱਚ ਸਾਰਾ ਕੁਝ ਅੱਜ ਦੇ ਜੋ ਸਮਾਗਮ ਹੈ ਉਸ ਤੇ ਵੀ ਗੱਲ ਕਰਾਂਗੇ ਤੇ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਸਮੱਸਿਆਵਾਂ ਅਸੀਂ ਗਰਾਊਂਡ ਲੈਵਲ ਤੇ ਜ਼ੀਰੋ ਗਰਾਊਂਡ ਤੇ ਜਾ ਕੇ ਅਸੀਂ ਵੇਖੀਆਂ ਨੇ, ਉਹਨਾਂ ਦਾ ਮੰਥਨ ਕਰਾਂਗੇ ਵੀ ਸਾਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ। ਅਸੀਂ ਸਿਰਫ ਅੱਜ ਗੱਲ ਕਰ ਦਿੰਨੇ ਆ ਵੀ ਰਾਜ ਭਾਗ ਲੈ ਲਓ, ਸਿਰਫ ਰਾਜ ਭਾਗ ਲੈਣ ਦੇ ਨਾਲ ਹੀ ਸਾਰਾ ਕੁਝ ਹੱਲ ਨਹੀਂ ਹੋਣਾ। ਜਦੋਂ ਤੱਕ ਅਸੀਂ ਆਪਣੇ ਭਾਈਚਾਰੇ ਨੂੰ ਲਾਮਬੰਦ ਨਾ ਕੀਤਾ, ਜਦੋਂ ਤੱਕ ਉਹਨਾਂ ਤੱਕ ਜਾ ਕੇ ਜਾਗਰੂਕ ਨਾ ਕੀਤਾ, ਸਾਡੇ ਦੇ ਭਾਈਚਾਰੇ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਕੀ ਹੋ ਰਿਹਾ। ਅਸੀਂ ਰਿਜ਼ਰਵੇਸ਼ਨ ਦੀ ਗੱਲ ਕਰਤੀ, ਉਹਨਾਂ ਨੂੰ ਤੇ ਰਿਜ਼ਰਵੇਸ਼ਨ ਦਾ ਮਾਇਨੇ ਹੀ ਨਹੀਂ ਪਤਾ। ਅਸੀਂ ਕੋਈ ਸਾਢੇ ਬਾਰਾਂ ਪਰਸੈਂਟ ਦੀ ਗੱਲ ਕਰਤੀ ਕਿ ਸਾਢੇ ਬਾਰਾਂ ਉੱਧਰ ਹੈ, ਸਾਢੇ ਬਾਰਾਂ ਉੱਧਰ ਹੈ। ਠੀਕ ਹੈ, ਸੰਵਿਧਾਨ ਨੇ ਜੋ ਜਿਸ ਨੂੰ ਦਿੱਤਾ ਹੈ, ਅਸੀਂ ਦੀ ਗੱਲ ਕਰਦੇ ਹਾਂ, ਜੋ ਸੰਵਿਧਾਨ ਨੇ ਜਿਸ ਨੂੰ ਜੋ ਦਿੱਤਾ ਹੈ ਉਹ ਉਸ ਨੂੰ ਮਿਲਣਾ ਚਾਹੀਦਾ ਹੈ। ਪਰ ਇਹਦੇ ਨਾਲ ਅਸੀਂ ਆਪਣੇ ਭਾਈਚਾਰੇ ਦੀ ਜੋ ਮੁਸ਼ਕਲਾਤਾਂ ਨੇ ਉਹਨਾਂ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਸਾਡੀ ਜਿਹੜੀ ਇਹ ਪੂਰੀ ਕੋਸ਼ਿਸ਼ ਰਹੂਗੀ। ਸੋ ਇਹੀ ਸਮਾਗਮ ਸੀਗਾ ਅੱਜ, ਇਸ ਨੂੰ ਸਾਹਮਣੇ ਰੱਖਦਿਆਂ ਹੋਇਆਂ ਕਿ ਵੱਧ ਤੋਂ ਵੱਧ ਲੋਕ ਅੱਜ ਇੱਥੇ ਪਿੰਡਾਂ ਦੇ ਵਿੱਚ ਅਸੈਂਬਲ ਹੋਣ, ਪੰਚਾਇਤਾਂ ਅਸੈਂਬਲ ਹੋਣ। ਪੰਚਾਇਤਾਂ ਨੂੰ ਉਹਨਾਂ ਦੀ ਵੇਖੋ ਸਾਡੀਆਂ ਪੰਚਾਇਤਾਂ ਦੀਆਂ ਕੀ ਮੁਸ਼ਕਲਾਂ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਮਿਲਦਾ ਹੀ ਕੁਛ ਨਹੀਂ। ਜੇ ਸ਼ਹਿਰ ਦੇ ਵਿੱਚ ਇੱਕ ਕਾਰਪੋਰੇਸ਼ਨ ਦੇ ਵਿੱਚ ਕੋਈ ਬਣਦਾ ਹੈ, ਐਮਸੀ ਬਣਦਾ, ਤੇ ਉਹਦੀ ਸਾਢੇ ਸਤਾਰਾਂ ਹਜ਼ਾਰ ਤਨਖਾਹ। ਜਿਹੜਾ ਪਿੰਡ ਦੇ ਵਿੱਚ ਇੱਕ ਸਰਪੰਚ ਆ, ਸਭ ਤੋਂ ਵੱਧ ਮੇਰਾ ਖਿਆਲ ਐਮਐਲਏ ਤੋਂ ਵੱਧ ਵੀ ਉਹਨੂੰ ਕੰਮ ਕਰਨੇ ਪੈਂਦੇ ਆ। ਉਹਨਾਂ ਨੂੰ ਅਦਾਲਤਾਂ ਦੇ ਵਿੱਚ ਜਾਣਾ ਪੈਂਦਾ, ਹਸਪੀਟਲਾਂ ਦੇ ਵਿੱਚ ਜਾਣਾ ਪੈਂਦਾ, ਵੱਖ-ਵੱਖ ਥਾਵਾਂ ਤੇ ਗਵਾਹੀਆਂ ਪਾਉਣ ਜਾਣਾ ਪੈਂਦਾ, ਪਰ ਉਹ ਆਪਣਾ ਕੰਮ ਵੀ ਪ੍ਰਭਾਵਿਤ ਹੁੰਦਾ, ਉਹਨਾਂ ਦਾ ਜਿਹੜਾ ਕਿੱਤਾ ਕਰ ਰਹੇ ਉਹ ਵੀ ਪ੍ਰਭਾਵਿਤ ਹੋ ਰਿਹਾ ਤੇ ਉਹਨਾਂ ਦਾ ਜੋ ਜੋ ਪੈਸੇ ਜੋ ਕਮਾਉਂਦੇ ਸੀਗੇ ਉਹ ਵੀ ਪ੍ਰਭਾਵਿਤ ਹੋ ਰਿਹਾ। ਇਸ ਲਈ ਅਸੀਂ ਇਸ ਮੰਗ ਨੂੰ ਉਹਨਾਂ ਦੇ ਕਹਿਣ ਤੇ ਇਹ ਸਾਹਮਣੇ ਰੱਖਿਆ ਵੀ ਪਿੰਡਾਂ ਦੇ ਵਿੱਚ ਜਿਹੜੇ ਪੰਚ ਸਰਪੰਚ ਨੇ, ਖਾਸ ਕਰਕੇ ਦਲਿਤ ਜਿਹੜੇ ਪੰਚ ਸਰਪੰਚ ਨੇ, ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਆਰਥਿਕ ਤੌਰ ਤੇ ਉਹ ਜਿਹੜੇ ਟੁੱਟਦੇ ਜਾ ਰਹੇ ਨੇ। ਸੋ ਉਹਨਾਂ ਵਾਸਤੇ ਘੱਟੋ ਘੱਟ ਜੇਕਰ ਐਮਐਲਏ ਨੂੰ ਜਿਹੜਾ ਤਨਖਾਹ ਮਿਲਦੀ ਹੈ, ਪੈਨਸ਼ਨ ਮਿਲਦੀ ਹੈ, ਤੇ ਫਿਰ ਇੱਕ ਸਰਪੰਚ ਵੀ ਤਾਂ ਪੰਚ ਵੀ ਤਾਂ ਚੁਣਿਆ ਹੋਇਆ ਨੁਮਾਇੰਦਾ, ਫਿਰ ਉਸ ਦੀ ਕਿਉਂ ਨਹੀਂ? ਇਸ ਲਈ ਅਸੀਂ ਮੈਕਸੀਮਮ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਪੰਚਾਂ ਸਰਪੰਚਾਂ ਦੀਆਂ ਤਨਖਾਹਾਂ ਬਾਰੇ, ਉਹਨਾਂ ਦੇ ਦਫ਼ਤਰੀ ਅਮਲ ਅਮਲੇ ਬਾਰੇ ਜਿਹੜੀ ਹੈ ਇਸ ਮੰਗ ਨੂੰ ਉਭਾਰੀਏ। ਤੁਹਾਡੇ ਮੀਡੀਆ ਰਾਹੀਂ ਅੱਜ ਅਸੀਂ ਉਸ ਨੂੰ ਉਭਾਰ ਰਹੇ ਹਾਂ ਕਿ ਉਹਨਾਂ ਪੰਚਾਂ ਸਰਪੰਚਾਂ ਨੂੰ ਜਿਹੜੀ ਵਧੀਆ ਜਿਹੜੀਆਂ ਤਨਖਾਹਾਂ, ਵਧੀਆ ਜਿਹੜੇ ਉਹਨਾਂ ਦੇ ਦਫ਼ਤਰ ਹੋਵੇ, ਕਰਮਚਾਰੀ ਹੋਣ, ਜਿੱਥੇ ਬੈਠ ਕੇ ਉਹ ਆਪਣੇ ਕੰਮ ਕਰ ਸਕਣ। ਅਦਰਵਾਈਜ਼ ਇਹ ਕੀ ਆ, ਸਾਡੇ ਤਾਂ ਸਰਪੰਚ ਵਿਚਾਰੇ ਉਹ ਨੇ ਵੀ ਇੱਕ ਕਮਰਾ ਦਸ ਬਾਈ ਦਸ ਦਾ, ਉਹਦੇ ਵਿੱਚ ਹੀ ਉਹ ਆਪ ਰਹਿੰਦਾ, ਉਹਦੇ ਵਿੱਚ ਹੀ ਉਹਦਾ ਖਾਣਾ ਬਣਦਾ, ਉਹਦੇ ਵਿੱਚ ਹੀ ਉਹਦੇ ਬੱਚੇ ਸੌਂਦੇ ਨੇ ਤੇ ਕਿਸੇ ਸਾਡੇ ਪੈਰ ਪਛਾਣ ਹੁੰਦੇ ਸੀ ਕਿ ਅਸੀਂ ਯਾਰ ਬੈਠਣਾ ਕਿੱਥੇ। ਸਾਡੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਹਾਲਾਤ ਜਿਹੜੇ ਨੇ, ਅਸੀਂ ਮੁਖੀਆਂ ਦੇ ਹਾਲਾਤਾਂ ਦੀ ਤੁਹਾਡੇ ਨਾਲ ਗੱਲ ਕੀਤੀ, ਆਮ ਲੋਕਾਂ ਦੇ ਹਾਲਾਤ ਕੀ ਹੋਣਗੇ। ਇਹ ਸਾਡੀ ਜਿਹੜੀ ਆ ਕਹਿ ਲਓ ਤਰਾਸਦੀ ਹੈ। ਇਸ ਤਰਾਸਦੀ ਦੇ ਵਿੱਚੋਂ ਲੋਕਾਂ ਨੂੰ ਕੱਢਣ ਵਾਸਤੇ ਅਗਲੀਆਂ ਜਿਹੜੀਆਂ ਹਾਸ਼ੀਆ ਲੋਕ ਦਲ ਤੇ ਸੰਯੁਕਤ ਦਲਿਤ ਮੋਰਚਾ ਇਕੱਠਿਆਂ ਬੈਠ ਕੇ ਵਿਚਾਰ ਕਰਦਾ ਹੋਇਆ ਲੋਕਾਂ ਨੂੰ ਲਾਭਪ੍ਰਦ ਕਰੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਇਕੱਠ ਕਰਨ ਦਾ ਜਿਹੜਾ ਯਤਨ ਕਰਾਂਗੇ। ਇਹ ਸਾਡੀ ਪਹਿਲ ਕਦਮੀ ਹੋਊਗੀ ਕਿ ਅਸੀਂ ਲੋਕਾਂ ਨੂੰ ਹਰ ਪਿੰਡ ਦੇ ਵਿੱਚੋਂ ਲਾਭਪ੍ਰਦ ਕਿਵੇਂ ਕਰਨਾ ਹੈ। ਇਹ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੇ ਜਿਹੜੀ ਗੰਭੀਰ ਚਰਚਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜਿੱਤ ਲੜਦੇ ਲੋਕਾਂ ਨੂੰ। ਧੰਨਵਾਦ।
ਜਿੰਨੇ ਵੀ ਲੋਕ, ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਆਗੂ ਸਾਹਿਬਾਨ ਇਸ ਮੋਰਚੇ 'ਚ ਸ਼ਾਮਲ ਹੋਏ, ਔਰ ਸਾਰਿਆਂ ਨੇ ਇਹ ਗੱਲ ਕਹੀ ਹੈ ਕਿ ਸੰਯੁਕਤ ਦਲਿਤ ਮੋਰਚੇ ਨੂੰ ਮਜ਼ਬੂਤ ਕਰਕੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਵਿੱਚ ਜਿਹੜੇ ਘੜੰਮ ਚੌਧਰੀ ਹੈ, ਜਿਹੜੇ ਦਲਿਤਾਂ ਦੇ ਉੱਪਰ ਜ਼ੁਲਮ ਕਰਦੇ ਆ, ਜ਼ਬਰ ਕਰਦੇ ਆ, ਬੇਇਨਸਾਫੀ ਕਰਦੇ ਆ, ਉਹਨਾਂ ਦੇ ਖਿਲਾਫ ਤਿੱਖੀ ਲੜਾਈ ਸੰਯੁਕਤ ਦਲਿਤ ਮੋਰਚੇ ਵੱਲੋਂ ਵਿੱਢੀ ਜਾਏਗੀ। ਔਰ ਇੱਥੇ ਇੱਕ ਗੱਲ ਹੋਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਚੌਵੀ ਤਰੀਕ ਨੂੰ ਬਠੋਈ ਕਲਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਪਿੰਡ ਹੈ, ਜਿੱਥੇ ਜ਼ਮੀਨ ਨੂੰ ਲੈ ਕੇ ਐਸਸੀ ਭਾਈਚਾਰੇ ਦੇ ਉੱਤੇ ਕੁੱਟਮਾਰ ਕੀਤੀ ਗਈ, ਕੁਝ ਕਿਸਾਨ ਜਥੇਬੰਦੀਆਂ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਆ ਉਹਨਾਂ ਦੇ ਨਾਲ ਖੜ ਗਈਆਂ, ਇਹਦਾ ਵੀ ਸਖਤ ਅਸੀਂ ਵਿਰੋਧ ਕਰਦੇ ਹਾਂ। ਚੌਵੀ ਤਰੀਕ ਨੂੰ ਬਠੋਈ ਕਲਾਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਇਕੱਠ ਰੱਖਿਆ। ਸਮੁੱਚੇ ਐਸਸੀ ਭਾਈਚਾਰੇ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ ਉੱਥੇ ਬਠੋਈ ਕਲਾਂ ਦੇ ਵਿੱਚ ਪਹੁੰਚ ਕੇ ਸਮੁੱਚੇ ਦਲਿਤ ਭਾਈਚਾਰੇ ਦਾ ਸਾਥ ਦੇਈਏ।